ਹੋ ਬਾਬਾ ਜੀਵਨ ਸਿੰਘ ਜੀ, ਤੇਰੀ ਜੱਗ ਦੇ ਵਿੱਚ ਮਿਸਾਲ ਸਾਨੂੰ ਭੁੱਲ ਕੇ ਵੀ ਨਹੀਂ ਭੁੱਲਣੀ। ਐਮਪੀ ਤਾਂ ਇੱਕ ਪਾਸੇ ਬਣਦਾ, ਚੌਂਕੀਦਾਰ ਵੀ ਨਾ। ਸੋਹਣੇ ਤਾਰੇ ਮੁੱਲ ਭੀਮ ਦੀਆਂ, ਸੋਹਣੇ ਤਾਰੇ ਮੁੱਲ ਭੀਮ ਦੀਆਂ, ਮਾਰੀਆਂ ਮਾਰਾਂ ਦੇ ਬਾਬਾ ਸਾਹਿਬ ਨੂੰ ਲੱਗਿਆ। ਮੇਰੇ ਹਿਸਾਬ ਨਾਲ ਇਹੋ ਜਿਹਾ ਸਿੰਗਰ ਨਹੀਂ ਦੁਨੀਆ ਤੇ ਪੈਦਾ ਹੋਣਾ। ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ, ਹਾਂਜੀ, ਸੀ ਉਹਨਾਂ ਦਾ ਗੀਤ ਵੀ ਗਾਇਆ ਸੀ, ਉਹਨੂੰ ਮਾਰਨ ਵਾਲੇ ਮਰ ਗਏ ਪਰ ਚਮਕੀਲਾ ਜਿਉਂਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜੇ ਹਾਂ ਕੁਰਾਲੀ ਵਿਖੇ, ਜਿੱਥੇ ਕਿ ਮੋਗਾ ਜ਼ਿਲ੍ਹੇ ਦੇ ਇੱਕ ਐਸੇ ਫੀਮੇਲ ਸਿੰਗਰ ਨੇ ਜੋ ਫੀਮੇਲ ਸਿੰਗਿੰਗ ਦੇ ਨਾਲ ਨਾਲ ਆਪਣੀ ਆਵਾਜ਼ ਦੀ ਕਲਾ ਐਸੀ ਬਖੇਰਦੇ ਨੇ ਕਿ ਉਹ ਇਸ ਆਵਾਜ਼ ਦੇ ਨਾਲ ਮੇਲ ਸਿੰਗਿੰਗ ਦੀ ਆਵਾਜ਼ ਵੀ ਕੱਢਦੇ ਨੇ। ਤੇ ਗੱਲਬਾਤ ਕਰਾਂਗੇ ਇਹਨਾਂ ਦੇ ਜੀਵਨ ਬਾਰੇ ਤੇ ਇਹਨਾਂ ਦੀ ਸਿੰਗਿੰਗ ਬਾਰੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਮੈਮ, ਸਭ ਤੋਂ ਪਹਿਲਾਂ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਤੁਹਾਡਾ ਜੋ ਜਨਮ ਹੈ ਕਿਹੜੇ ਏਰੀਏ 'ਚ ਹੋਇਆ ਤੇ ਤੁਸੀਂ ਕਿੰਨੀ ਜਮਾਤ ਤੱਕ ਪੜ੍ਹੇ ਹੋ ਤੇ ਤੁਹਾਡਾ ਜੀਵਨ ਕਿਸ ਤਰ੍ਹਾਂ ਦਾ ਰਿਹਾ?
ਹਾਂਜੀ, ਮੇਰਾ ਪਿੰਡ ਮੋਗੇ ਜ਼ਿਲ੍ਹੇ 'ਚ ਪੈਂਦਾ ਜੀ, ਮੋਗਾ ਜ਼ਿਲ੍ਹਾ, ਪਿੰਡ ਸਾਹੋਕੇ। ਤੇ ਮੈਂ ਜੀ ਜਿਹੜਾ ਮੇਰਾ ਮੁੱਢਲਾ ਬਚਪਨ ਆ ਉਹ ਪਰਿਵਾਰ ਦੇ ਵਿੱਚ ਹੀ ਬੀਤਿਆ। ਤੇ ਹਾਂਜੀ, ਮੈਂ ਮੈਟ੍ਰਿਕ ਤੱਕ ਪੜ੍ਹਾਈ ਕੀਤੀ ਹੈ ਪਿੰਡ ਦੇ ਸਕੂਲ ਹਾਈ ਤੋਂ ਹੀ। ਹਾਂਜੀ।
ਤੇ ਮੈਮ, ਤੁਹਾਡੇ ਘਰ ਵਿੱਚ ਪਰਿਵਾਰਕ ਮੈਂਬਰਾਂ ਵਿੱਚ ਮਦਰ ਫਾਦਰ ਕੀ ਕਰਦੇ ਨੇ ਤੇ ਕਿੰਨੇ ਭੈਣ ਭਰਾ ਹੋ?
ਹਾਂਜੀ, ਮੈਂ ਇੱਕ ਆਮ ਜਿਹੇ ਗਰੀਬ ਪਰਿਵਾਰ ਦੇ ਵਿੱਚ ਜਨਮ ਲਿਆ ਜੀ, ਆਮ ਜਿਵੇਂ ਆਪਣਾ ਪਰਿਵਾਰ, ਹਾਂਜੀ, ਹੁੰਦਾ ਏ। ਮੇਰੇ ਫਾਦਰ ਸਾਹਿਬ ਮਜ਼ਦੂਰੀ ਕਰਦੇ ਸੀਗੇ ਜੀ, ਦੋ ਮੇਰੇ ਬ੍ਰਦਰ ਨੇ ਤੇ ਇੱਕ ਮੇਰੇ ਮਾਤਾ ਜੀ ਘਰੇ। ਹਾਂਜੀ।
ਤੁਸੀਂ ਸਿੰਗਿੰਗ ਵਿੱਚ ਫੀਮੇਲ ਹੋਣ ਦੇ ਨਾਤੇ ਨਾਲ ਨਾਲ ਮੇਲ ਆਵਾਜ਼ਾਂ ਨੂੰ ਵੀ ਤੁਸੀਂ ਜੋ ਉਹਦੇ ਨਾਲ ਵੀ ਗਾਣੇ ਗਾਉਂਦੇ ਹੋ, ਕੀ ਘਰਦਿਆਂ ਨੇ ਕਦੀ ਵਿਰੋਧਤਾ ਨਹੀਂ ਦਿਖਾਈ ਤੁਹਾਨੂੰ?
ਨਹੀਂ ਜੀ, ਉਹਨਾਂ ਨੇ ਕਦੇ ਨਹੀਂ ਵਿਖਾਈ। ਉਹ ਤਾਂ ਆਪਣੇ ਆਪ 'ਚ ਇੱਕ ਐਂ ਫਿਕਰ ਮਹਿਸੂਸ ਕਰਦੇ ਨੇ ਵੀ ਕਿੱਥੇ ਇੱਕ ਆਵਾਜ਼, ਕਿੱਥੇ ਦੋ ਦੋ ਆਵਾਜ਼ਾਂ ਦੇ ਵਿੱਚ ਗਾਉਣਾ। ਉਹ ਕਦੇ ਵੀ ਨਹੀਂ ਮੈਨੂੰ ਘਰਦਿਆਂ ਨੇ ਐਂ ਕਿਹਾ, ਬਹੁਤ ਜ਼ਿਆਦਾ ਸਪੋਰਟ ਦਿੱਤੀ ਜੀ।
ਕਿਹੜੇ ਟਾਈਮ 'ਚ ਤੁਸੀਂ ਜੋ ਪਹਿਲਾ ਗਾਣਾ, ਕਿੰਨਾ ਟਾਈਮ ਦੇ ਸੀ ਜਦੋਂ ਤੁਸੀਂ ਪਹਿਲਾ ਗਾਣਾ ਗਾਇਆ?
ਉਦੋਂ ਮੈਂ ਜੀ ਜਦੋਂ ਪਹਿਲਾ ਗੀਤ ਗਾਇਆ, ਸ਼ਾਇਦ ਮੈਂ 8ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀਗੀ, ਜਦੋਂ ਪਹਿਲਾ ਗੀਤ ਦੋ ਆਵਾਜ਼ਾਂ ਦੇ ਵਿੱਚ ਗਾਇਆ ਸੀ, ਮੇਲ ਤੇ ਫੀਮੇਲ ਦੀ ਆਵਾਜ਼ ਦੇ ਵਿੱਚ।
ਤੇ ਤੁਸੀਂ ਮੈਮ ਘਰ ਦੇ ਵਿੱਚ ਜਿੱਦਾਂ ਹੁਣ ਸਿੰਗਿੰਗ ਦੇ ਲਈ ਰਿਆਜ਼ ਬਹੁਤ ਜ਼ਰੂਰੀ ਹੈ, ਕਿੰਨਾ ਕੁ ਟਾਈਮ ਦਿੰਦੇ ਹੋ ਰਿਆਜ਼ ਦੇ ਲਈ?
ਰਿਆਜ਼ ਦੇ ਹੁਣ ਤਾਂ ਜੀ ਅਸੀਂ ਇੱਧਰ ਥੋੜਾ ਜਿਹਾ ਕੁਰਾਲੀ ਦੇ ਵਿੱਚ ਆਏ ਹੋਏ ਸੀਗੇ ਇੱਧਰ, ਚਲੋ ਇੰਟਰਵਿਊ ਕਰਨ ਦਾ ਵੀ ਤੁਹਾਡੇ ਨਾਲ ਮੌਕਾ ਮਿਲਿਆ, ਬਹੁਤ ਬੜਾ ਬੜਾ ਵਧੀਆ ਲੱਗਾ। ਮੈਂ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ 2 ਦਿਨ ਅਸੀਂ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਸ਼ਹੀਦੀ, ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਸੀਗਾ, ਉਹਦੇ ਸੰਬੰਧ ਦੇ ਵਿੱਚ ਪ੍ਰੋਗਰਾਮਾਂ ਦੇ ਵਿੱਚ ਆਏ ਸੀਗੇ।
ਬਾਬਾ ਜੀਵਨ ਸਿੰਘ ਦੇ ਸੰਬੰਧ ਵਿੱਚ ਵੀ ਕੁਝ ਸਾਨੂੰ ਗਾਇਕੀ ਦੇ ਵਿੱਚ ਦੋ ਬੋਲ ਸੁਣਾ ਦਿਓ ਦਰਸ਼ਕਾਂ ਨੂੰ।
ਸੁਣਾ ਦਿੰਦੀ ਹਾਂ ਜੀ, ਜੀ। ਇੱਕ ਵਾਰ ਦੇ ਰੂਪ ਦੇ ਵਿੱਚ ਕਿ
ਜਿੱਦਾਂ ਤੁਸੀਂ ਚਾਹੋ।
ਅੱਛਾ ਜੀ।
ਕੋਈ ਵੀ ਸੁਣਾ ਦਿਓ।
ਵਾਰ?
ਵਾਰ ਸੁਣਾ ਦਿਓ।
ਕੁਝ ਵੀ।
ਹੋ ਹੋ ਬਾਬਾ ਜੀਵਨ ਸਿੰਘ ਜੀ, ਤੇਰੀ ਜੱਗ ਦੇ ਵਿੱਚ ਮਿਸਾਲ ਸਾਨੂੰ ਭੁੱਲ ਕੇ ਵੀ ਨੀ ਭੁੱਲਣੀ। ਓ ਸਾਨੂੰ ਭੁੱਲ ਕੇ ਵੀ ਨੀ ਭੁੱਲਣੀ, ਤੂੰ ਤਾਂ ਕੀਤੀ ਬੜੀ ਕਮਾਲ, ਸਾਨੂੰ ਲੜ ਕੇ ਸਿੱਖੀ ਲੈ ਦਿੱਤੀ, ਸਾਨੂੰ ਲੜ ਕੇ ਸਿੱਖੀ ਲੈ ਦਿੱਤੀ, ਤੂੰ ਤਾਂ ਬੜੀ ਘਾਲਣਾ ਘਾਲ ਆਪਣੇ ਆਪ ਪਿਤਾ ਵੀ ਵਾਰ ਕੇ, ਓਏ ਆਪਣੇ ਆਪ ਪਿਤਾ ਵੀ ਵਾਰ ਕੇ, ਨਾਲੇ ਵਾਰੇ ਚਾਰੇ ਲਾਲ, ਦਿੱਲੀ ਚੌਕ ਚਾਂਦਣੀ ਵਿੱਚ ਵੀ, ਹੋ ਦਿੱਲੀ ਚੌਕ ਚਾਂਦਣੀ ਵਿੱਚ ਵੀ, ਜਿਹੜੇ ਸਿੱਖ ਤੁਸਾਂ ਦੇ ਨਾਲ ਚੁੱਕ ਕੇ ਸੀਸ ਗੁਰਾਂ ਦਾ ਆਪ ਨੇ।
ਮੈਮ, ਜਿੱਦਾਂ ਹੁਣ ਤੁਸੀਂ ਧਾਰਮਿਕ ਸੰਗੀਤ ਗਾ ਰਹੇ ਹੋ ਤੇ ਇਨ ਫਿਊਚਰ ਤੁਹਾਨੂੰ ਕਦੀ ਕੋਈ ਅਸਲੇ ਦਾ ਗਾਣਾ ਜਾਂ ਕੋਈ ਨਸ਼ਿਆਂ ਦੇ ਮੁਤਾਬਿਕ ਗਾਣਾ ਕੋਈ ਗਾਣਾ ਪੈਂਦਾ ਤਾਂ ਤੁਸੀਂ ਕਿੱਦਾਂ ਉਹਨੂੰ ਐਕਸੈਪਟ ਕਰੋਗੇ ਜਾਂ?
ਹਾਂਜੀ, ਨਹੀਂ ਗਾਵਾਂਗੀ ਜੀ, ਮੈਂ ਉਹ ਗੀਤ ਤਾਂ ਨਹੀਂ ਗਾਵਾਂਗੀ। ਜੋ ਮੈਂ ਅੱਗੇ ਵੀ ਕਈ ਚੈਨਲਾਂ ਦੇ ਵਿੱਚ ਸੋ ਇੰਟਰਵਿਊ ਲਈ ਦੱਸਿਆ ਗਾ ਕਿ ਮੈਂ ਇੱਕ ਪਰਿਵਾਰਕ ਗੀਤ ਗਾਉਂਦੀ ਆ, ਕ੍ਰਾਂਤੀਕਾਰੀ ਗੀਤ ਗਾਉਣਾ ਚਾਹੁੰਦੀ ਆ, ਜਿਵੇਂ ਬਾਬਾ ਸਾਹਿਬ ਲਈ, ਸਾਹਿਬ ਸ਼੍ਰੀ ਕਾਂਸ਼ੀ ਰਾਮ ਲਈ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਲਈ, ਸੋ ਸਤਿਗੁਰੂ ਰਵਿਦਾਸ, ਜਿੰਨੇ ਵੀ ਸਾਡੇ ਬਹੁਜਨ ਸਮਾਜ ਦੇ ਸੰਤ ਮਹਾਂਪੁਰਸ਼ ਹੋਏ ਨੇ, ਸੋ ਮੈਂ ਉਹਨਾਂ ਦੇ ਮਿਸ਼ਨ ਨੂੰ ਲੈ ਕੇ ਅੱਗੇ ਚੱਲਦੀ ਹਾਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਇਤਿਹਾਸ ਦੇ ਵਿੱਚੋਂ ਵੀ ਗਾਉਂਦੇ ਆ। ਸੋ ਹਾਂਜੀ, ਇਹੋ ਜਿਹੇ ਗੀਤ ਪਰਿਵਾਰਕ ਸਾਡੇ ਪੰਜਾਬੀ ਕਲਚਰ ਲਈ ਗਾਉਣਾ ਚਾਹੁੰਦੀ ਹਾਂ ਸਾਡਾ।
ਮੈਮ, ਮਿਲਨ ਸਿੰਘ ਹੈ ਜੋ ਫੀਮੇਲ ਗਾਇਕਾ ਰਹੀ, ਬਹੁਤ ਪ੍ਰਸਿੱਧ ਗਾਇਕਾ ਰਹੀ ਹੈ ਤੇ ਉਹਨਾਂ ਨੇ ਬਹੁਤ ਆਪਣੇ ਦੇਸ਼ ਵਿੱਚ ਨਾਮਨਾ ਖੱਟਿਆ ਹੈ, ਤੇ ਕੀ ਤੁਸੀਂ ਵੀ ਉਹਨਾਂ ਨੂੰ ਦੇਖ ਕੇ ਇਹ ਜੋ ਡਬਲ ਵੌਇਸ ਹੈ ਜੋ ਇਹ ਚੇਂਜ ਕੀਤੀ ਤੇ ਤੁਸੀਂ ਹਲੇ ਬਹੁਤ ਜ਼ਿਆਦਾ ਪ੍ਰਸਿੱਧ ਨਹੀਂ ਹੋਏ, ਕੀ ਕਾਰਨ ਸਮਝਦੇ ਹੋ?
ਹਾਂਜੀ, ਜਦੋਂ ਮੈਂ ਛੋਟੀ ਹੁੰਦੀ ਵੈਸੇ ਉਹਨਾਂ ਨੂੰ ਦੇਖਦੀ ਹੁੰਦੀ ਸੀ, ਮੈਨੂੰ ਆਪਣੇ ਆਪ 'ਚ ਐਂ ਤਾਂ ਲੱਗਦਾ ਸੀ ਵੀ ਬਹੁਤ ਔਖਾ ਜ਼ਿਆਦਾ ਕੰਮ ਹੈ। ਇਹ ਜ਼ਿਆਦਾ ਮੇਰੇ ਮਨ ਦੇ ਵਿੱਚ ਵੀ ਉਹਨਾਂ ਨੂੰ ਦੇਖ ਕੇ ਐਂ ਜੇ ਉੱਠਿਆ ਵੀ ਇਹ ਜਿਹੜੀਆਂ ਵੀ ਉਹਨਾਂ ਨੇ ਵੀ ਗਾਇਆ, ਇੱਕ ਲੜਕੀ ਹੋ ਕੇ, ਲੇਡੀਜ਼ ਹੋ ਕੇ, ਹਾਂਜੀ, ਕੁੜੀ ਹੋ ਕੇ ਗਾਇਆ ਇਹ ਤਾਂ ਇਹ, ਹਾਂਜੀ, ਜਿਵੇਂ ਕੁੜੀਆਂ ਤੋਂ ਕੋਈ ਵੀ ਕੰਮ ਜਾਂ ਸਾਨੂੰ ਬਾਬਾ ਸਾਹਿਬ ਨੇ ਅਧਿਕਾਰ ਲੈ ਕੇ ਦਿੱਤੇ ਆ ਵੀ ਮਰਦ ਦੇ ਬਰਾਬਰ ਸਮਝਿਆ ਗਿਆ। ਤੇ ਇੱਕ ਮੈਂ ਬਾਬਾ ਸਾਹਿਬ ਦੀ ਬਦੌਲਤ ਆ ਜੋ ਹੁਣ ਵੀ ਇੱਥੇ, ਹਾਂਜੀ, ਖੜੇ ਆ ਆਪਾਂ।
ਤੁਸੀਂ ਬਾਬਾ ਸਾਹਿਬ ਦੀ ਗੱਲ ਕੀਤੀ ਹੈ ਤੇ ਦੋ ਸ਼ਬਦ ਸਾਨੂੰ ਦਰਸ਼ਕਾਂ ਨੂੰ ਉਹਦੇ ਸੁਣਾ ਦਿਓ ਬਾਬਾ ਸਾਹਿਬ ਦੇ ਕੋਈ।
ਹਾਂਜੀ ਜੀ।
ਸਾਡਾ ਜੀ ਪਿੱਛੇ ਇੱਕ ਗੀਤ ਆਇਆ ਸੀ ਇੱਕ ਬਾਬਾ ਸਾਹਿਬ ਬਾਰੇ, ਬਾਬਾ ਸਾਹਿਬ ਨੂੰ ਭੁੱਲ ਗਿਆ ਲੈ ਕੇ ਝੂਟੇ ਕਾਰਾਂ ਦੇ। ਕੁਰਸੀ ਲੈ ਕੇ ਨਾਲ ਹੀ ਰਲ ਗਿਆ, ਕੁਰਸੀ ਲੈ ਕੇ ਨਾਲ ਹੀ ਰਲ ਗਿਆ ਸ਼ਾਹੂਕਾਰਾਂ ਦੇ, ਬਾਬਾ ਸਾਹਿਬ ਨੂੰ ਭੁੱਲ ਗਿਆ ਲੈ ਕੇ ਝੂਟੇ ਕਾਰਾਂ ਦੇ, ਬਾਬਾ ਸਾਹਿਬ ਨੂੰ ਭੁੱਲ ਗਿਆ ਲੈ ਕੇ ਝੂਟੇ ਕਾਰਾਂ ਦੇ। ਜਿਹਦੇ ਲਈ ਅੱਜ ਮਨ ਵਿੱਚ ਤੇਰੇ ਹੈ ਸਤਿਕਾਰ ਵੀ ਨਾ, ਐਮਪੀ ਤਾਂ ਇੱਕ ਪਾਸੇ ਬਣਦਾ ਚੌਂਕੀਦਾਰ ਵੀ ਨਾ। ਸੋਹਣੇ ਤਾਰੇ ਮੁੱਲ ਭੀਮ ਦੀਆਂ, ਸੋਹਣੇ ਤਾਰੇ ਮੁੱਲ ਭੀਮ ਦੀਆਂ ਮਾਰੀਆਂ ਮਾਰਾਂ ਦੇ, ਬਾਬਾ ਸਾਹਿਬ ਨੂੰ, ਬਾਬਾ ਸਾਹਿਬ ਨੂੰ ਭੁੱਲ ਗਿਆ ਲੈ ਕੇ ਝੂਟੇ ਕਾਰਾਂ ਦੇ, ਬਾਬਾ ਸਾਹਿਬ ਨੂੰ ਭੁੱਲ ਗਿਆ ਲੈ ਕੇ ਝੂਟੇ ਕਾਰਾਂ ਦੇ।
ਤੇ ਮੈਮ, ਜੋ ਗਾਇਕੀ ਦੇ ਵਿੱਚ ਹੈ, ਉਸਤਾਦ ਦਾ ਹੋਣਾ ਬਹੁਤ ਜ਼ਰੂਰੀ ਹੈ, ਤੇ ਤੁਹਾਡੀ ਗਾਇਕੀ ਵਿੱਚ ਉਸਤਾਦ ਕਿਹਨੂੰ ਮੰਨਦੇ ਹੋ, ਕੌਣ ਨੇ ਤੁਹਾਡੇ ਉਸਤਾਦ?
ਮੇਰੇ ਉਸਤਾਦ ਕੇਵਲ ਬੁਰਜਵਾਲਾ ਜੀ, ਜਿਨ੍ਹਾਂ ਨੇ ਮੇਰਾ ਸ਼ੁਰੂ ਤੋਂ ਲੈ ਕੇ ਹੁਣ ਵੀ ਮੇਰਾ ਸਾਥ ਨਿਭਾ ਰਹੇ ਨੇ। ਮੈਨੂੰ ਸੰਗੀਤ ਦੀਆਂ ਕਾਫੀ ਉਹਨਾਂ ਨੇ ਬਰੀਕੀਆਂ ਵੀ ਦੱਸੀਆਂ, ਸੰਗੀਤ ਬਾਰੇ ਦੱਸਿਆ, ਔਰ ਜਦੋਂ ਵੀ ਕੋਈ ਅਸੀਂ ਗੀਤ ਕਰਦੇ ਹਾਂ ਜਾਂ ਕੰਪੋਜੀਸ਼ਨ ਬਣਾਉਣੀ ਹੁੰਦੀ ਹੈ, ਮਿਊਜ਼ਿਕ ਬਾਰੇ, ਰਿਆਜ਼ ਬਾਰੇ ਉਹਨਾਂ ਨੇ ਮੈਨੂੰ ਦੱਸਿਆ, ਕੇਵਲ ਬੁਰਜਵਾਲਾ ਜੀ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਉਹਨਾਂ ਦੀ ਬਦੌਲਤ ਹੀ ਜੋ ਹੁਣ ਪਹੁੰਚੀ ਹਾਂ ਜੀ।
ਤੇ ਮੈਮ, ਹਰ ਇੱਕ ਸਿੰਗਰ ਦਾ ਆਪਣਾ ਇੱਕ ਆਈਡਲ ਹੁੰਦਾ ਹੈ, ਤੁਸੀਂ ਕਿਹਨੂੰ ਆਈਡਲ ਮੰਨਦੇ ਹੋ ਤੇ ਕਿਹਨੂੰ ਫੋਲੋ ਕਰਦੇ ਹੋ?
ਮੈਂ ਅਮਰ ਸਿੰਘ ਚਮਕੀਲਾ ਜੀ ਨੂੰ ਜ਼ਿਆਦਾ ਸੁਣਦੀ ਹਾਂ ਜੀ, ਆਪਣਾ ਆਈਡਲ ਮੰਨਦੀ ਹਾਂ। ਮੈਂ ਉਹਨਾਂ ਦੇ ਹੁਣ ਵੀ ਗੀਤ ਜਦੋਂ ਸਟੇਜ ਤੇ ਕੋਈ ਵੀ ਸਟੇਜ ਪਰਫਾਰਮੈਂਸ ਹੁੰਦੀ ਹੈ ਜਾਂ ਸਟੇਜ ਪ੍ਰੋਗਰਾਮ ਹੁੰਦਾ ਗਾ, ਤਾਂ ਮੈਂ ਉਹਨਾਂ ਦਾ ਹੀ ਗੀਤ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਇਹ ਗਾਉਂਦੀ ਹਾਂ ਗੀਤ, ਹਾਂਜੀ, ਹਰ ਇੱਕ ਸਟੇਜ ਤੇ।
ਦੋ ਕੁ ਸ਼ਬਦ ਹੋ ਜਾਣ।
ਹਾਂਜੀ। ਨਰਕਾਂ ਨੂੰ ਜਾਵੇਂ ਸਰਹੰਦ ਦੇ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੇ ਦੀਵਾਰੇ, ਤੂੰ ਓ ਕਤਲ ਕਰਾਏ ਦਸ਼ਮੇਸ਼ ਦੇ ਦੁਲਾਰੇ, ਦਸ਼ਮੇਸ਼ ਦੇ ਦੁਲਾਰੇ, ਨਰਕਾਂ ਨੂੰ ਜਾਵੇਂ ਸਰਹੰਦ ਦੇ ਦੀਵਾਰੇ। ਰਹੇ ਕਰਦੇ ਉਸਾਰੀ ਮੇਰੀ ਪਾਪੀ ਮਜ਼ਦੂਰ, ਦੱਸ ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ, ਹਾਏ ਵੇ ਮੇਰਾ ਕੀ ਕਸੂਰ।
ਕਰਦੇ ਓ ਸਾਰੇ ਮੇਰੇ ਪਾਪੀ ਮਜ਼ਦੂਰ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੇ ਦੀਵਾਰੇ।
ਤੁਹਾਨੂੰ ਕਦੀ ਕੋਈ ਪ੍ਰਾਈਜ਼ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਕਿਤੇ?
ਹਾਂਜੀ, ਦਿੱਲੀ ਵਿਖੇ ਭਾਰਤੀ ਦਲਿਤ ਸਾਹਿਤ ਅਕਾਦਮੀ ਵੱਲੋਂ ਮੈਨੂੰ ਨੈਸ਼ਨਲ ਅਵਾਰਡ, ਭਾਰਤ ਦੀ ਪਹਿਲੀ ਅਧਿਆਪਕਾ ਸਵਿਤਰੀ ਬਾਈ ਫੂਲੇ ਅਵਾਰਡ ਮੈਨੂੰ ਮਿਲਿਆ ਜੀ। ਸੋ ਮੈਨੂੰ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਉਹ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਜੀ।
ਪਿਛਲੇ ਕੁਝ ਦਿਨਾਂ 'ਚ ਇੱਕ ਵੀਡੀਓ ਵਾਇਰਲ ਹੋਈ ਸੀ ਤੁਹਾਨੂੰ ਲੈ ਕੇ, ਤੇ ਉਹ ਵੀਡੀਓ ਇੱਕ ਵਧੀਆ ਇੱਕ ਜੋ ਕਲਾਕਾਰ ਦੀ ਸੀ, ਉਹਨਾਂ ਬਾਰੇ ਚਾਨਣਾ ਪਾਇਓ।
ਹਾਂਜੀ, ਅੱਜ ਤੋਂ 4-5 ਸਾਲ ਪਹਿਲਾਂ ਮੈਂ ਤੇ ਮੇਰੀ ਮਦਰ ਅਸੀਂ ਬੱਸ ਤੇ ਬੈਠ ਕੇ ਵੈਸੇ ਹੀ ਜਿਵੇਂ ਆਪਾਂ ਆਮ ਚਲੇ ਜਾਂਦੇ ਆ, ਕੋਈ ਘਰ ਦਾ ਸਮਾਨ ਲੈਣ ਵਾਸਤੇ ਕੋਟਕਪੂਰੇ ਗਏ ਸੀਗੇ, ਤਾਂ ਉੱਥੇ ਸਾਡੇ ਬਹੁਤ ਹੀ ਵਧੀਆ ਜੋ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ ਗੁਰਮੀਤ ਸਾਜਨ ਜੀ, ਉਹਨਾਂ ਦੇ ਉਹ ਇੱਕ ਸੁਨਿਆਰੇ ਨੇ, ਉਹਨਾਂ ਦੀ ਦੁਕਾਨ ਤੇ ਬੈਠ ਕੇ ਸਾਡੇ ਬਠਿੰਡੇ ਤੋਂ ਮਹਿੰਦਰ ਪ੍ਰਧਾਨ ਜੀ ਨੇ, ਨਾਟਕਕਾਰ ਨੇ ਬਹੁਤ ਵੱਡੇ, ਹਾਂਜੀ, ਨਾਟਕ ਕਰਦੇ ਰਹਿੰਦੇ ਨੇ, ਤੋ ਉਹ ਵੀ ਉੱਥੇ ਗਏ ਹੋਏ ਸੀਗੇ। ਤਾਂ ਮੈਨੂੰ ਉਹ ਕਹਿਣ ਲੱਗੇ ਵੈਸੇ ਵੀ ਮਨੀ ਕੋਈ ਗੀਤ ਸੁਣਾ ਜਾਂ ਆਪਦਾ ਮੇਲ ਤੇ ਫੀਮੇਲ ਦੀ ਆਵਾਜ਼, ਉਹ ਉਹਨਾਂ ਨੂੰ ਦੱਸਣ ਲੱਗੇ ਵੀ ਇਹ ਕੁੜੀ ਦੋ ਆਵਾਜ਼ਾਂ ਕੱਢ ਲੈਂਦੀ ਆ। ਤਾਂ ਮੈਂ ਉੱਥੇ ਦੁਕਾਨ ਤੇ ਬੈਠ ਕੇ, ਹਾਂਜੀ, ਉਹ ਗੀਤ ਗਾਉਣ ਲੱਗ ਗਈ। ਜਿਹੜਾ ਆਹ ਇਹ 5-6 ਸਾਲਾਂ ਬਾਅਦ, 4-5 ਸਾਲਾਂ ਬਾਅਦ ਜਿਹੜੀ ਇਹ ਵੀਡੀਓ ਆ ਉਹ ਕਿਵੇਂ ਨਾ ਕਿਵੇਂ ਕਰਕੇ ਉੱਥੋਂ ਪੈ ਗਈ। ਮੈਨੂੰ ਯਾਦ ਆਇਆ, ਇੱਕ ਪਾਸੇ ਉਹ ਥੋੜਾ ਜਿਹਾ ਮੈਨੂੰ ਲੱਗ ਵੀ ਰਿਹਾ ਕਿ ਮੇਰੀ ਮਦਰ ਵੀ, ਮੇਰੀ ਮੰਮੀ, ਮੇਰੀ ਮਾਤਾ ਵੀ ਮੇਰੇ ਨਾਲ ਬੈਠੀ ਆ, ਤਾਂ ਅਸੀਂ ਦੁਕਾਨ ਤੇ ਬੈਠ ਕੇ ਉਹ ਗੀਤ ਗਾ ਰਹੇ ਆ। ਤੇ 4-5 ਸਾਲਾਂ ਬਾਅਦ ਜਦੋਂ ਮੈਨੂੰ ਆਪ ਨੂੰ ਵੀ ਨਹੀਂ ਪਤਾ ਸੀਗਾ, ਤਾਂ ਇਹਦੇ ਵਿੱਚ ਜਦੋਂ ਮੈਂ ਵੇਖਿਆ ਤਾਂ ਉਹਨਾਂ ਨੇ ਉਹ ਗਾਂਹ ਦੀ ਗਾਂਹ ਕਰਕੇ ਬਾਈ ਸ਼ਾਇਦ ਰਣਬੀਰ ਰਾਣਾ ਜੀ ਕੋਲੇ, ਰਾਣਾ ਜੋ ਇੱਕ ਫਿਲਮ ਇੰਡਸਟਰੀ ਦੇ ਬਹੁਤ ਹੀ ਵੱਡੇ ਕਮੇਡੀਅਨ ਜੋ ਸਿੰਗਰ ਕਲਾਕਾਰ ਹੋਏ ਨੇ ਬਾਈ ਰਾਣਾ ਜੀ, ਸੋ ਉਹਨਾਂ ਨੇ ਇਹ ਮੇਰੀ ਸ਼ੇਅਰ ਕੀਤੀ, ਵੀਡੀਓ ਵਾਇਰਲ ਹੋਈ, ਉੱਥੋਂ ਵਿਊ ਮਿਲੇ ਲੋਕਾਂ ਦੇ, ਕਾਫੀ ਸ਼ੇਅਰ ਵੀ ਹੋਈ, ਤਾਂ ਤੁਹਾਡੇ ਤੱਕ ਚੈਨਲਾਂ ਤੱਕ ਪਹੁੰਚਣ ਦਾ ਮੌਕਾ ਮਿਲਿਆ, ਤਾਂ ਇਸ ਕਰਕੇ ਹਾਂਜੀ ਇਹ ਪਹਿਚਾਣ ਬਣੀ।
ਮਨਦੀਪ ਜੀ, ਜੋ ਆਪਣੇ ਸਰੋਤਿਆਂ ਨੂੰ ਤੋਂ ਦੇਸ਼ ਵਾਸੀਆਂ ਨੂੰ ਅੱਜ ਦੀ ਗਾਇਕੀ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਰੋਤਿਆਂ ਨੂੰ ਤੇ ਅੱਜ ਦੀ ਗਾਇਕੀ ਨੂੰ ਲੈ ਕੇ ਇਹ ਮੈਸੇਜ ਦੇਣਾ ਚਾਹੁੰਦੀ ਆ ਕਿ ਤੁਸੀਂ ਵਧੀਆ ਵਧੀਆ ਗੀਤ ਸੁਣੋ, ਤੇ ਗੀਤਕਾਰਾਂ ਨੂੰ ਕਹਿਣਾ ਚਾਹੁੰਦੀ ਵਧੀਆ ਵਧੀਆ ਗੀਤ ਲਿਖਣ, ਸਿੰਗਰਾਂ ਨੂੰ, ਜੋ ਪਰਿਵਾਰਕ ਸਾਡੀਆਂ ਧੀਆਂ ਭੈਣਾਂ ਬੈਠ ਕੇ ਗੀਤ ਸੁਣ ਸਕਣ ਤੇ ਬੱਚਿਆਂ ਦਾ ਭਵਿੱਖ ਖਰਾਬ ਨਾ ਹੋਵੇ ਗੀਤ ਸੁਣ ਕੇ। ਹਥਿਆਰਾਂ ਵਾਲੇ ਜਾਂ ਆਪਾਂ ਲੜਾਈਆਂ ਪੜਾਈਆਂ ਵਾਲੇ ਗੀਤ ਨਹੀਂ ਸੁਣਨੇ ਚਾਹੀਦੇ, ਨਸ਼ਿਆਂ ਬਾਰੇ, ਜਿਸ ਨੂੰ ਸਾਡੀ ਆਉਣ ਵਾਲੀ ਪੀੜ੍ਹੀ ਉਹਨਾਂ ਨੂੰ ਦੇਖ ਕੇ ਜ਼ਿਆਦਾ ਵੀ ਅੱਗੇ ਖਰਾਬ ਹੋ ਰਹੀ ਆ, ਤਾਂ ਇਹੋ ਜਿਹੇ ਗੀਤ ਨਹੀਂ ਗਾਉਣੇ ਚਾਹੀਦੇ। ਪਰਿਵਾਰਕ ਗੀਤ ਗਾਉਣੇ ਚਾਹੀਦੇ ਆ ਜਿਸ ਵਿੱਚ ਸਾਡਾ ਸਾਰਾ ਸਮਾਜ ਬੈਠ ਕੇ ਸੁਣ ਸਕੇ, ਜਿਵੇਂ ਪਹਿਲਾਂ ਸਾਡੇ ਪੰਜਾਬੀ ਸਿੰਗਰ ਹਾਂਜੀ ਗੀਤ ਗਾਉਂਦੇ ਹੁੰਦੇ ਸੀ ਵਧੀਆ ਵਧੀਆ। ਸ਼੍ਰੀ ਲਾਲ ਚੰਦ ਯਮਲਾ ਜੱਟ ਜੀ ਨੇ ਕਿੰਨਾ ਵਧੀਆ ਗਾਇਆ।
ਹਾਂਜੀ।
ਸੋ ਸਹੀ ਕਿਹਾ ਹੈ ਮਨਦੀਪ ਕੌਰ ਮਨੀ ਜੀ ਨੇ, ਜੋ ਮੋਗਾ ਦੇ ਰਹਿਣ ਵਾਲੇ ਨੇ। ਇਹਨਾਂ ਨੇ ਦੱਸਿਆ ਕਿ ਜੋ ਪੰਜਾਬੀ ਗਾਇਕੀ ਹੈ, ਉਹ ਅੱਜ ਕੱਲ੍ਹ ਲੱਚਰਤਾ ਵੱਲ ਤੇ ਜੋ ਅਸਲੇ ਨੂੰ ਪ੍ਰਮੋਟ ਕਰਦੀ, ਨਸ਼ੇ ਨੂੰ ਪ੍ਰਮੋਟ ਕਰ ਰਹੀ ਹੈ, ਉਸ ਨੂੰ ਸਾਨੂੰ ਵੀ ਉਸ ਨੂੰ ਨਹੀਂ ਦੇਖਣਾ ਚਾਹੀਦਾ। ਜੋ ਪਰਿਵਾਰਕ ਗਾਣੇ ਆ, ਉਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ, ਉਹਨਾਂ ਨੂੰ ਦੇਖਣਾ ਚਾਹੀਦਾ, ਬੱਚਿਆਂ ਨੂੰ ਵੀ ਇਹਨਾਂ ਚੀਜ਼ਾਂ ਬਾਰੇ ਦੱਸਣਾ ਚਾਹੀਦਾ ਹੈ। ਸੋ
ਕਹਿਣ ਕਬੱਡੀ ਖੇਡਣੀ ਐ ਜਿਵੇਂ ਪੇੜ ਨੇ ਸਾਨ੍ਹਾਂ ਦੇ, ਫਲ ਖੁਰਾਕਾਂ ਖਾ ਕੇ ਗੱਜਣ ਵਿੱਚ ਮੈਦਾਨਾਂ ਦੇ। ਨਾਲੇ ਮਿਹਨਤ ਲਾਉਣੀ ਪੈਂਦੀ ਐ, ਕਾਮੇ ਨਹੀਂ ਸੁਖਾਲਾ ਵੇ। ਨਾਲੇ ਮਿਹਨਤ ਲਾਉਣੀ ਪੈਂਦੀ ਐ, ਕਾਮੇ ਨਹੀਂ ਸੁਖਾਲਾ ਵੇ। ਤੂੰ ਨਸ਼ੇ ਛੱਡ ਜੇ ਬਣਨਾ ਗਾਜੀ ਆਣੀਆਂ ਕਾਲਾ ਵੇ। ਤੂੰ ਨਸ਼ੇ ਛੱਡ ਜੇ ਬਣਨਾ ਗਾਜੀ ਆਣੀਆਂ ਕਾਲਾ ਵੇ। ਓਏ ਕੱਲ੍ਹ ਹਾਰ ਕੇ ਆਏ ਆ ਥੋੜ੍ਹੇ ਜਿਹੇ ਪੁਆਇੰਟਾਂ ਤੇ, ਨਿੱਤ ਪੋਸਟਰ ਪੜ੍ਹਦਾ ਹਾਂ ਮੈਂ ਟੂਰਨਾਮੈਂਟਾਂ ਦੇ। ਓ ਬੱਲੇ ਬੱਲੇ ਆਖਣਗੇ ਜੋ ਕਰਦੇ ਝੇਡਾਂ ਨੀ, ਬੱਲੇ ਬੱਲੇ ਆਖਣਗੇ ਜੋ ਕਰਦੇ ਝੇਡਾਂ ਨੀ। ਹਰਜੀਤ ਵਾਂਗਰਾਂ, ਹਰਜੀਤ ਵਾਂਗਰਾਂ ਫੁਰਤੀ ਨਾ ਮੈਂ ਪਾਈਆਂ ਰੇਡਾਂ ਨੀ। ਹਰਜੀਤ ਵਾਂਗ ਜਦ ਫੁਰਤੀ ਨਾ ਮੈਂ ਪਾਈਆਂ ਰੇਡਾਂ ਨੀ।